Gurdwara Shri Manji Sahib ਪਿੰਡ ਆਲੋ ਅਰਕ, ਤਹਿਸੀਲ ਭਵਾਨੀਗੜ੍ਹ, ਜ਼ਿਲ੍ਹਾ ਸੰਗਰੂਰ 'ਚ ਸਥਿਤ ਹੈ। ਇਹ ਪਿੰਡ ਭਵਾਨੀਗੜ੍ਹ ਨਾਭਾ ਰੋਡ ਤੇ ਹੈ। ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਾਲਵੇ ਦੀ ਯਾਤਰਾ ਦੌਰਾਨ ਇੱਥੇ ਆਏ ਸਨ। ਗੁਰੂ ਸਾਹਿਬ ਦੇ ਨਾਲ ਮਾਤਾ ਨਾਨਕੀ ਜੀ, ਮਾਤਾ ਗੁਜਰੀ ਜੀ ਅਤੇ 300 ਸਿੰਘਾਂ ਦੀ ਫੌਜ ਸੀ। ਗੁਰੂ ਸਾਹਿਬ ਨੇ ਇੱਥੇ ਆ ਕੇ ਪਿੰਡ ਆਲੋ ਅਰਖ ਦੇ ਬਾਹਰ ਆਰਾਮ ਕੀਤਾ। ਇਹ ਜ਼ਮੀਨ ਇਸ ਪਿੰਡ ਦੇ ਦੀਵਾਨ ਟੋਡਰਮਲ ਜੀ ਦੀ ਸੀ। ਜਦੋਂ ਉਹਨਾਂ ਨੂੰ ਗੁਰੂ ਸਾਹਿਬ ਦੇ ਦਰਸ਼ਨਾਂ ਬਾਰੇ ਪਤਾ ਲੱਗਾ ਤਾਂ ਉਹ ਆਪਣੇ ਪਰਿਵਾਰ ਸਣੇ ਇੱਥੇ ਆਏ ਅਤੇ ਸੇਵਾ ਲਈ ਬੇਨਤੀ ਕੀਤੀ। ਗੁਰੂ ਸਾਹਿਬ ਨੇ ਉਸ ਨੂੰ ਅਸੀਸ ਦਿੱਤੀ ਅਤੇ ਕਿਹਾ ਕਿ ਉਹ ਉਸ ਨੂੰ ਭਵਿੱਖ ਦੇ ਵਿੱਚ ਸੇਵਾ ਬਾਰੇ ਦੱਸਣਗੇ। ਜਦੋਂ chhotesahibzade ਅਤੇ ਮਾਤਾ ਗੁਜਰੀ ਜੀ ਦਾ ਸੰਸਕਾਰ ਉਸ ਸਥਾਨ ਤੇ ਕੀਤਾ ਗਿਆ ਜਿੱਥੇ ਹੁਣ ਗੁਰਦੁਆਰਾ ਸ਼੍ਰੀ ਜੋਤੀ ਸਰੂਪ ਸਾਹਿਬ ਸਥਿਤ ਨੇ, ਉਹਨਾਂ ਦੀਆਂ ਅਸਥੀਆਂ ਇੱਥੋਂ ਦੇ ਦੀਵਾਨ ਟੋਡਰਮਲ ਜੀ ਦੇ ਪਿੰਡ ਭੇਜ ਦਿੱਤੀਆਂ ਗਈਆਂ, ਜਿਨ੍ਹਾਂ ਨੂੰ ਫਿਰ ਠਾਡਾ ਸਾਹਿਬ ਵਿਖੇ ਦਫਨਾਇਆ ਗਿਆ। ਇਹ ਅਸਥ ਸਾਹਿਬ ਅੱਜ ਵੀ ਇੱਥੇ ਗੁਰਦੁਆਰਾ ਸਾਹਿਬ ਵਿਖੇ ਸੁਰੱਖਿਅਤ ਨੇ। ਦੂਰੋਂ ਦੂਰੋਂ ਹਰ ਧਰਮ ਦੇ ਲੋਕ ਮਾਤਾ ਗੁਜਰੀ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਦੀ ਯਾਦ ਦੇ ਵਿੱਚ ਇੱਥੇ ਆਉਂਦੇ ਨੇ, ਪ੍ਰੋਗਰਾਮਾਂ ਦੇ ਵਿੱਚ ਸ਼ਾਮਲ ਹੁੰਦੇ ਨੇ, ਗੁਰੂ ਸਾਹਿਬ ਦਾ ਆਸ਼ੀਰਵਾਦ ਲੈਂਦੇ ਨੇ ਅਤੇ ਨਤਮਸਤਕ ਹੁੰਦੇ ਨੇ।
ਕੀ ਨਾਮ ਆ ਤੁਹਾਡਾ? ਇਸ ਸਮੇਂ ਤੁਸੀਂ ਕਿੱਥੇ ਦਰਸ਼ਨਾਂ ਲਈ ਆਏ ਹੋ? ਕਿਸ ਚੀਜ਼ ਦੇ ਦਰਸ਼ਨ ਕੀਤੇ ਨੇ?
ਮੇਰਾ ਨਾਮ ਦੀਕਸ਼ਾ ਰਾਣੀ ਹੈ। ਮੈਂ ਹਾਰਦੀ ਕਾਲਜ 'ਚੋਂ ਆਈ ਹਾਂ ਅਤੇ ਮੈਨੂੰ ਪਤਾ ਲੱਗਿਆ ਸੀ ਵੀ ਇੱਥੇ ਮਾਤਾ ਗੁਜਰ ਕੌਰ ਅਤੇ ਛੋਟੇ ਸਾਹਿਬਜ਼ਾਦੇ ਨੇ, ਜਿਨ੍ਹਾਂ ਨੇ ਸ਼ਹਾਦਤ ਦਿੱਤੀ ਹੈ ਸਾਡੇ ਧਰਮ ਨੂੰ ਬਚਾਉਣ ਲਈ, ਉਹਨਾਂ ਦੀ ਅਸਥੀਆਂ ਇੱਥੇ ਇਸ ਸਥਾਨ 'ਤੇ ਨੇ ਅਤੇ ਅਸੀਂ ਉਹੀ ਦਰਸ਼ਨ ਕਰਨ ਲਈ ਆਏ ਸੀ ਆਪਣੇ ਪੂਰੇ ਕਾਲਜ ਨਾਲ ਅਤੇ ਬੜਾ ਹੀ ਚੰਗਾ ਲੱਗਿਆ, ਬੜਾ ਹੀ ਸ਼ਾਂਤਮਈ ਮਾਹੌਲ ਸੀ। ਅਸੀਂ ਮਾਤਾ ਗੁਜਰ ਕੌਰ ਦੇ ਚਰਨਾਂ ਦੇ ਜਿਹੜੇ ਛਾਪ ਹੈ ਇੱਥੇ ਪਾਈ ਗਈ ਆ, ਉਹਨਾਂ ਦੇ ਵੀ ਦਰਸ਼ਨ ਕਰੇ ਨੇ ਅਤੇ ਬੜਾ ਹੀ ਚੰਗਾ ਲੱਗਦਾ, ਆਪਣਾ ਇਤਿਹਾਸ ਪਤਾ ਲੱਗਦਾ ਸਾਨੂੰ ਇੱਥੇ ਆ ਕੇ ਕਿ ਕਿੰਨਾ ਕੁਰਬਾਨੀਆਂ ਭਰਿਆ ਇਤਿਹਾਸ ਰਿਹਾ ਸਾਡਾ ਅਤੇ ਸਾਡੇ ਪੰਜਾਬ ਦਾ, ਅਤੇ ਬੜਾ ਹੀ ਮਾਣ ਮਹਿਸੂਸ ਹੁੰਦਾ। Thank.
ਤੁਹਾਡਾ ਕਿਸ ਜਗ੍ਹਾ 'ਤੇ ਤੁਸੀਂ ਦਰਸ਼ਨ ਕਰ ਲਈ ਆਏ, ਕੀ ਕਹਿਣਾ ਚਾਹੁੰਦੇ ਹੋ?
ਮੇਰਾ ਨਾਮ ਹਰਸਿਮਰਨਪ੍ਰੀਤ ਕੌਰ ਹੈ ਅਤੇ ਮੈਂ ਹਾਰਦੀ ਕਾਲਜ ਭਵਾਨੀਗੜ੍ਹ ਤੋਂ ਆਈ ਹਾਂ ਅਤੇ ਇਸ ਗੁਰਦੁਆਰੇ ਦਾ ਨਾਮ ਹੈ ਮੰਜੀ ਸਾਹਿਬ ਆਲੋ ਅਰਖ ਅਤੇ ਇਸ ਪਵਿੱਤਰ ਸਥਾਨ ਦੀ ਜਿਹੜੀ ਮਹੱਤਤਾ ਹੈਗੀ, ਉਹ ਵੀ ਗੁਰਦੁਆਰੇ, ਮਤਲਬ ਇਹ ਇਸ ਗੁਰਦੁਆਰੇ 'ਚ ਸਾਹਿਬਜ਼ਾਦਾ ਜਿਹੜੇ ਛੋਟੇ ਸਾਹਿਬਜ਼ਾਦੇ ਸੀਗੇ ਦੋ, ਉਹਨਾਂ ਦੀਆਂ ਅਸਥੀਆਂ ਨੇਗੀਆਂ ਅਤੇ ਮਾਤਾ ਗੁਜਰੀ ਕੌਰ ਜੀ ਦੀਆਂ। ਅਤੇ ਛੋਟੇ ਸਾਹਿਬਜ਼ਾਦੇ ਜਿਹੜੇ ਹੈਗੇ ਨੇ ਉਹ ਸਾਹਿਬਜ਼ਾਦਾ ਜ਼ੋਰਾਵਰ ਸਿੰਘ ਜੀ ਅਤੇ ਸਾਹਿਬਜ਼ਾਦਾ ਫਤਿਹ ਸਿੰਘ ਜੀ ਅਤੇ ਮਾਤਾ ਗੁਜਰ ਕੌਰ ਜੀ ਦੀਆਂ ਪਵਿੱਤਰ ਜਿਹੜੇ ਉਹ ਨੇਗੇ ਛੋਹ ਆ ਉਹਨਾਂ ਦੀ ਪੈਰਾਂ ਦੀ, ਉਹ ਵੀ ਹੈਗੀ। ਅਤੇ ਮਤਲਬ ਇਹ ਗੁਰਦੁਆਰਾ ਮਤਲਬ ਬਹੁਤ Punjab ਦਾ ਮਤਲਬ ਵਧੀਆ ਗੁਰਦੁਆਰਾ ਲੱਗਿਆ ਮਤਲਬ ਆ ਕੇ ਇੱਥੇ।
ਅੱਛਾ, ਤੁਸੀਂ ਪਹਿਲਾਂ ਕਦੇ ਕਿਸੇ ਗੁਰਦੁਆਰਾ ਸਾਹਿਬ ਦੇ ਵਿੱਚ ਜਿਹੜੇ ਮਾਤਾ ਗੁਜਰ ਕੌਰ ਜੀ ਨਾਲ ਜੁੜੇ ਨਿਸ਼ਾਨ ਤੁਸੀਂ ਦੇਖੇ ਨੇ ਕਦੇ ਪਹਿਲਾਂ ਪੈਰਾਂ ਨਿਸ਼ਾਨ 'ਤੇ?
ਨਹੀਂ, ਪਹਿਲਾਂ ਕਦੇ ਨਹੀਂ ਦੇਖਿਆ। ਮਤਲਬ ਇੱਥੇ ਇਸ ਗੁਰਦੁਆਰੇ 'ਚ ਆ ਕੇ ਬਹੁਤ ਵਧੀਆ ਲੱਗਿਆ ਦੇਖ ਕੇ, ਮਤਲਬ ਉਹਨਾਂ ਦੀਆਂ ਮਤਲਬ ਬਹੁਤ ਵਧੀਆ ਗੁਰਦੁਆਰਾ ਲੱਗਿਆ, ਮਤਲਬ ਉਹਨਾਂ ਦੀਆਂ ਪੈਰਾਂ ਦੇ ਨਿਸ਼ਾਨ ਵੀ ਸੀਗੇ ਦੇਖੇ ਉਹਨਾਂ 'ਤੇ।
ਦਰਸ਼ਨ ਕਰੇ ਤੁਸੀਂ ਉਹਨਾਂ ਦੇ?
ਹਾਂਜੀ, ਮਤਲਬ ਵਧੀਆ ਲੱਗਿਆ, ਸਾਰਾ ਕੁਛ ਵਧੀਆ ਸੀਗਾ।
ਬਾਪੂ ਜੀ, ਕੀ ਨਾਮ ਆ ਤੁਹਾਡਾ ਤੇ ਇਸ ਗੁਰਦੁਆਰੇ ਦੀ ਕੀ ਮਹੱਤਤਾ ਹੈਗੀ, ਪੂਰੀ ਗੱਲ ਚ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਗੁਰਦੁਆਰੇ ਦੀ ਮਹੱਤਤਾ ਇਹ ਹੈ ਜੀ, ਬਾਬਾ ਜ਼ੋਰਾਵਰ ਤੇ ਬਾਬਾ ਫਤਿਹ ਸਿੰਘ ਜੋ ਟੋਡਰਮੱਲ 'ਚ ਕੁਰਬਾਨੀ ਹੋਈ, ਉੱਥੇ ਸਾਹਿਬਜ਼ਾਦੇ ਦੀ ਕੁਰਬਾਨੀ ਹੋਈ ਤੀ। ਫਿਰ ਟੋਡਰਮੱਲ ਇਸ ਜਗ੍ਹਾ 'ਤੇ ਵਿਭੂਤੀ ਲਿਆਈ ਤੀ। ਉਰੇ ਉਦੋਂ ਪਹਿਲਾਂ ਉਰੇ ਮਾਤਾ ਗੁਜਰ ਕੌਰ ਦੇ ਚਰਨ ਵੀ ਤੇ ਜੀ, ਸਾਹਿਬਜ਼ਾਦਿਆਂ ਦੇ ਚਰਨ ਤੇ ਜੀ। ਅੱਜ ਵੀ ਬਹੁਤ ਦੁਨੀਆ ਉਰੋਂ ਦੂਰ ਦੂਰ ਤੋਂ, ਕੈਨੇਡਾ, ਅਮਰੀਕਾ ਤੋਂ ਬਹੁਤ ਸੰਗਤ ਆਉਂਦੀ ਹੈ। ਬਹੁਤ ਸ਼ਰਧਾ ਦਾ ਗੁਰਦੁਆਰਾ ਜੀ ਇਹ। ਬਹੁਤ ਪ੍ਰੇਮ ਨਾਲ ਆਉਂਦੀ ਹੈ ਦੁਨੀਆ।
ਬੱਚੇ ਆਉਂਦੇ ਨੇ ਦਰਸ਼ਨ ਕਰਨ ਲਈ?
ਬੱਚੇ ਦਰਸ਼ਨ ਕਰਨ ਵਾਸਤੇ ਆਉਂਦੇ ਨੇ ਜੀ। ਸਰੋਵਰ ਦੀ ਵੀ ਬਹੁਤ ਵਧੀਆ ਮਹਾਨਤਾ ਜੀ, ਇਹਦੇ ਸਰੋਵਰ ਆਪੇ ਪ੍ਰਗਟ ਹੋਇਆ ਹੈ ਇਸ ਜਗ੍ਹਾ 'ਤੇ ਜੀ। ਅਸੀਂ ਨੇ ਦੇਖਿਆ ਜੀ, ਸਾਡਾ ਬਚਪਨ ਹੀ ਉਰੇ ਦਾ ਜੀ। ਬਾਬਾ ਜੀ, ਮਾਤਾ ਗੁਜਰ ਕੌਰ ਦੇ ਚਰਨਾਂ ਦੇ ਦਰਸ਼ਨ ਬਹੁਤ ਸੰਗਤ ਕਰਦਾ ਜੀ, ਬਹੁਤ ਅਖੰਡ ਪਾਠ ਲੜੀਆਂ ਚੱਲਦੀਆਂ ਰਹਿੰਦੀਆਂ ਨੇ ਜੀ ਬਾਬਾ ਜੀ।
ਪ੍ਰਧਾਨ ਜੀ, ਕੀ ਨਾਮ ਆ ਤੁਹਾਡਾ ਤੇ ਇਸ ਸਥਾਨ ਦੀ ਕੀ ਮਹੱਤਤਾ, ਪੂਰੀ ਜਾਣਕਾਰੀ ਦਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਗੁਰਦਿੱਤ ਸਿੰਘ, ਪ੍ਰਧਾਨ ਗੁਰਦੁਆਰਾ ਸ਼੍ਰੀ ਮੰਜੀ ਸਾਹਿਬ, ਪਿੰਡ ਆਲੋਅਰਖ, ਜ਼ਿਲ੍ਹਾ ਸੰਗਰੂਰ। ਇਹ ਜਿਹੜਾ ਆਪਾਂ ਸਥਾਨ 'ਤੇ ਖੜ੍ਹੇ ਹਾਂ, ਇਹ ਸਥਾਨ ਦਾ ਨਾਮ ਗੁਰਦੁਆਰਾ ਸ਼੍ਰੀ ਮੰਜੀ ਸਾਹਿਬ ਪਾਤਸ਼ਾਹੀ ਨੌਵੀਂ ਯਾਦਗਾਰ ਮਾਤਾ ਗੁਜਰ ਕੌਰ ਜੀ ਅਤੇ chhotesahibzade। ਇੱਥੇ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜਦੋਂ ਪਹਿਲੀ ਯਾਤਰਾ ਪਟਨਾ ਸਾਹਿਬ ਨੂੰ ਗਏ ਨੇ ਤਾਂ ਇੱਥੇ ਚਰਨ ਪਾਏ। ਇੱਥੇ ਇੱਕ ਨਿੰਮ ਦਾ ਦਰਖਤ ਹੁੰਦਾ ਸੀ, ਉਸ ਦੇ ਨਿੰਮ ਥੱਲੇ ਬੈਠੇ ਤਾਂ ਕਹਿੰਦੇ ਨੇ ਕਿ ਉਹ ਪਿੱਛੋਂ ਨਿੰਮ ਦੇ ਪੱਤੇ ਵੀ ਮਿੱਠੇ ਹੋ ਗਏ ਸੀ, ਉਹ ਸਮੇਂ ਦੇ ਨਾਲ ਸੁੱਕ ਗਿਆ। ਇਹ ਜਿਹੜੀ ਜ਼ਮੀਨ ਆ, ਇਹ ਦੀਵਾਨ ਟੋਡਰਮੱਲ ਦੀ ਆ। ਟੋਡਰਮੱਲ ਆ ਸਾਹਮਣੇ ਪਿੰਡ ਕਾਕੜਾ ਏ, ਇੱਥੋਂ 2-2.5 ਕਿਲੋਮੀਟਰ ਆ, ਉੱਥੇ ਦਾ ਰਹਿਣ ਵਾਲਾ ਸੀ। ਸੋ ਇਹ ਦੀਵਾਨ ਟੋਡਰਮੱਲ ਉਹੀ ਦੀਵਾਨ ਟੋਡਰਮੱਲ ਸੀ ਜਿਨ੍ਹਾਂ ਨੇ ਸਾਹਿਬਜ਼ਾਦਿਆਂ ਦਾ ਮੋਹਰਾਂ ਖੜ੍ਹੀਆਂ ਕਰਕੇ ਸੰਸਕਾਰ ਕੀਤਾ। ਇੱਥੇ ਜਦੋਂ ਦੀਵਾਨ ਟੋਡਰਮੱਲ ਨੂੰ ਪਤਾ ਲੱਗਿਆ ਅਤੇ ਉਹਨਾਂ ਦੇ ਨਾਲ ਇੱਕ ਭਾਈ ਜੋਧ ਸਿੰਘ ਸੀ, ਜੋ ਕਿ ਆਲੋ ਅਰਖ ਦਾ ਸੀ, ਉਹ ਪਹਿਲਾਂ ਤੋਂ ਹੀ ਦੀਵਾਨ ਟੋਡਰਮੱਲ ਨਾਲ ਰਹਿੰਦਾ ਹੁੰਦਾ ਸੀ। ਉਹ ਜੋਧ ਸਿੰਘ ਨੇ ਜਾ ਕੇ ਟੋਡਰਮੱਲ ਨੂੰ ਦੱਸਿਆ ਕਿ ਇੱਥੇ ਤੁਹਾਡੇ ਜ਼ਮੀਨ ਦੇ ਵਿੱਚ ਕੋਈ ਮਹਾਂਪੁਰਸ਼ ਪਹੁੰਚੇ ਨੇ ਬਹੁਤ ਸਾਰੀਆਂ ਸੰਗਤਾਂ ਲੈ ਕਰਕੇ। ਤਾਂ ਦੀਵਾਨ ਟੋਡਰਮੱਲ ਪ੍ਰਸ਼ਾਦਾ ਪਾਣੀ ਲੈ ਕਰਕੇ ਸਤਿਗੁਰੂ ਦੇ ਚਰਨ ਕਮਲਾਂ ਪਾਸ ਹਾਜ਼ਰ ਹੋਇਆ। ਸਤਿਗੁਰੂ ਜੀ 18 ਕੱਤਕ 1722 ਬਿਕਰਮੀ ਨੂੰ ਇੱਥੇ ਆਏ ਸੀ ਤੇ 19 ਕੱਤਕ ਨੂੰ ਅੱਗੇ ਭਵਾਨੀਗੜ੍ਹ ਚਲੇ ਗਏ ਸੀ। ਸੋ ਸੇਵਾ ਕਰਦਾ ਦਿਨ ਰਾਤ ਬਹੁਤ ਟੋਡਰਮੱਲ ਨੇ ਸੇਵਾ ਕੀਤੀ। ਅਗਲੇ ਦਿਨ ਜਦੋਂ ਸਤਿਗੁਰੂ ਭਵਾਨੀਗੜ੍ਹ ਨੂੰ ਜਾਣ ਲੱਗੇ ਤਾਂ ਬੇਨਤੀ ਕੀਤੀ, ਸੱਚੇ ਪਾਤਸ਼ਾਹ ਜੀਓ, ਆਪ ਇਸ ਜਗ੍ਹਾ ਤੇ ਹੋਰ ਰਹੋ ਜਾਂ ਫਿਰ ਮੈਨੂੰ ਆਪ ਜੀ ਦੇ ਜਥੇ ਦੇ ਨਾਲ ਹੀ ਰੱਖੋ, ਕਿਰਪਾ ਕਰੋ ਮੈਨੂੰ ਤਾਂ ਕਿ ਮੇਰਾ ਜਨਮ ਸਫਲਾ ਹੋ ਜਾਵੇ। ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਬਚਨ ਕੀਤੇ ਕਿ ਟੋਡਰਮੱਲ, ਤੇਰੇ ਕੋਲੇ ਬਹੁਤ ਕੁਛ ਹੋਊਗਾ, ਸਭ ਕੁਛ ਰਿੱਧ ਸਿੱਧ ਤੈਨੂੰ ਬਖਸ਼ ਦਿੱਤੀਆਂ ਅਤੇ ਚਰਨ ਪਹੁਲ ਵੀ ਦਿੱਤੀ, ਟੋਡਰਮੱਲ ਨੂੰ ਆਪਣਾ ਸਿੱਖ ਬਣਾਇਆ। ਸਤਿਗੁਰੂ ਜੀ ਨੇ ਬਚਨ ਕੀਤਾ ਕਿ ਅਗਲੇ ਆਉਣ ਵਾਲੇ ਸਮੇਂ ਦੇ ਵਿੱਚ ਤੇਤੋਂ ਐਡੀ ਵੱਡੀ ਸੇਵਾ ਲੈਣੀ ਆ ਕਿ ਸਾਰਾ ਸੰਸਾਰ ਤੇਰੀ ਸੇਵਾ ਨੂੰ ਯਾਦ ਰੱਖਿਆ ਕਰੂਗਾ। ਸੋ ਉਹੀ ਬਚਨਾਂ ਅਨੁਸਾਰ ਟੋਡਰਮੱਲ ਨੇ ਗੁਰਦੁਆਰਾ ਜੋਤੀ ਸਰੂਪ ਫਤਿਹਗੜ੍ਹ ਸਾਹਿਬ ਵਿਖੇ ਮਾਤਾ ਗੁਜਰ ਕੌਰ ਜੀ ਤੇ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ ਦਾ ਮੋਹਰਾਂ ਖੜ੍ਹੀਆਂ ਕਰਕੇ ਸੰਸਕਾਰ ਕੀਤਾ ਸੀ। ਉਸ ਤੋਂ ਤੀਜੇ ਦਿਨ ਭਾਈ ਜੋਧ ਸਿੰਘ ਨੂੰ ਅੰਗੀਠੇ ਦੇ ਅਸਤ ਚੁੱਕ ਕਰਕੇ ਇਸ ਸਥਾਨ ਤੇ ਭੇਜਿਆ ਸੀ। ਇੱਥੇ ਇੱਕ ਪਹਿਲਾਂ ਸਾਧੂ ਰਹਿੰਦਾ ਹੁੰਦਾ ਸੀ ਤੇ ਉਹ ਉਹਨਾਂ ਨੇ ਦੋਨਾਂ ਨੇ ਰਲ ਮਿਲ ਕਰਕੇ ਦੋ ਡੂੰਘਾ ਟੋਆ ਪੱਟ ਕਰਕੇ ਇਹ ਅਸਤ ਇੱਥੇ ਦਬਾ ਦਿੱਤੇ। ਇਹ ਗੁਰੂ ਕੀਆਂ ਸਾਖੀਆਂ ਦੇ ਵਿੱਚ ਵੀ ਇਸ ਗੱਲ ਦਾ ਜ਼ਿਕਰ ਆਉਂਦਾ ਏ। ਤੇ ਉਹ ਉੱਪਰ ਥੜਾ ਬਣਾ ਦਿੱਤਾ। ਸੋ ਉਹ ਥੜਾ ਉੱਥੋਂ ਤੋਂ ਗੁਰਦੁਆਰਾ ਸਾਹਿਬ ਬਣ ਗਿਆ ਸਮੇਂ ਅਨੁਸਾਰ। ਤੇ ਉਹ ਨਿੰਮ ਸੀ, ਸਮੇਂ ਨਾਲ ਕੁਛ ਸੁੱਕ ਗਿਆ ਜਿਹੜਾ ਜਿਹਦੇ ਪੱਤੇ ਮਿੱਠੇ ਸੀ। ਤੇ 1991 ਦੇ ਵਿੱਚ ਜਦੋਂ ਇੱਥੇ ਸੇਵਾ ਲੱਗੀ ਆ, ਕਾਰ ਸੇਵਾ ਲੱਗੀ ਆ, ਜਿਹੜਾ ਇਹ ਆਪਾਂ ਸਥਾਨ ਬਣਿਆ ਦੇਖਦੇ ਹਾਂ, ਤਾਂ ਜਦੋਂ ਇਹ ਹੇਠਾਂ ਤੋਂ ਪੁੱਟਿਆ ਗਿਆ ਸਾਰਾ, ਕਿਉਂਕਿ ਡੂੰਘਿਆ ਭਰ ਕੇ ਹੇਠਾਂ ਸਰੀਆ ਭਰ ਕੇ ਲਿਆਉਣਾ ਸੀ, ਤਾਂ ਉਹਦੇ ਵਿੱਚੋਂ ਬਾਕਾਇਦਾ ਉਹ ਜਿਹੜੀ ਗਾਗਰ ਸੀ, ਛੋਟੀ ਗਾਗਰ ਸੀ, ਉਹ ਖਰੀ ਹੋਈ ਸੀ, ਜਿਹਦੇ 'ਚ ਅਸਤ ਆਏ ਸੀ। 2.5-3 ਕਿਲੋ ਵਜਨ ਦਾ ਅਸਤ ਤੇ ਰਾਖ ਉਹਦੇ ਵਿੱਚੋਂ ਨਿਕਲੀ। ਤੇ ਇੱਕ ਵੱਡੀ ਗਾਗਰ ਸੀ ਜਿਹੜੀ ਸਾਰਾ ਅੰਗੀਠਾ ਭਰ ਕਰਕੇ ਗੁਰਦੁਆਰਾ ਜੋਤੀ ਸਰੂਪ ਅਜੇ ਵੀ ਸ਼ੋਭਤ ਆ ਉੱਥੇ ਹੇਠਾਂ। ਸੋ ਇੱਥੇ ਵੀ ਅਸਤ ਇਸ ਟਾਈਮ ਵੀ। ਉਸ ਤੋਂ ਬਾਅਦ ਜਦੋਂ ਸੇਵਾ ਪੂਰੀ ਹੋਈ ਤਾਂ ਫਰਸ਼ ਲਾਉਣ ਲੱਗੇ ਤਾਂ ਕੰਚ ਦੇ ਵਰਤਮਾਨ ਦੇ ਵਿੱਚ ਉਹ ਜਿਹੜੇ ਅਸਤ ਸੀ ਇਸ ਜਗ੍ਹਾ ਤੇ ਦਬਾ ਦਿੱਤੇ। ਸੋ ਹੁਣ ਸੰਗਤਾਂ ਇੱਥੇ ਨਤਮਸਤਕ ਹੁੰਦੀਆਂ ਨੇ। ਇੱਕ ਜੋ ਪੈੜ ਦੇ ਵੀ ਦਰਸ਼ਨ ਕਰਨ ਨੂੰ ਮਿਲਦੇ ਨੇ, ਇਹ ਪੈੜ ਮਾਤਾ ਗੁਜਰ ਕੌਰ ਜੀ ਦੀ ਆ, ਜਿਹੜਾ ਬਾਬਾ ਰਾਮ ਸਿੰਘ ਜੀ ਇੱਥੇ ਤਕਰੀਬਨ 1960 ਈਸਵੀ ਦੇ ਵਿੱਚ ਇੱਥੇ ਸੇਵਾ ਕਰਿਆ ਕਰਦੇ ਸੀ। ਤੇ ਉਹ ਉਹਨਾਂ ਨੂੰ ਰਾਤ ਨੂੰ ਦਰਸ਼ਨ ਹੋਏ। ਮਾਤਾ ਗੁਜਰ ਕੌਰ ਜੀ ਜਿਸ ਤਰ੍ਹਾਂ ਤੁਰੇ ਆਉਂਦੇ ਨੇ ਤੇ ਨਾ ਇੱਕ ਉਂਗਲੀ ਦੇ ਨਾਲ, ਇੱਕ ਹੱਥ ਦੇ ਨਾਲ ਬਾਬਾ ਜ਼ੋਰਾਵਰ ਸਿੰਘ ਜੀ ਤੇ ਦੂਜੇ ਹੱਥ ਦੇ ਨਾਲ ਬਾਬਾ ਫਤਿਹ ਸਿੰਘ ਜੀ ਤੁਰੇ ਆ ਰਹੇ ਨੇ। ਤਾਂ ਜਦੋਂ ਦਿਨ ਚੜ੍ਹੇ ਦੇਖਿਆ ਤਾਂ ਉਹ ਬਾਕਾਇਦਾ ਪੈੜਾਂ ਸੀ। ਪਰ ਇਹ 1991 ਦੇ ਵਿੱਚ ਜਦੋਂ ਇੱਥੇ ਕਾਰ ਸੇਵਾ ਚੱਲੀ ਤਾਂ ਉਹ ਪੈੜਾਂ, ਪੰਜ ਪੈੜਾਂ ਨਸ਼ਟ ਹੋ ਗਈਆਂ, ਟੁੱਟ ਗਈਆਂ ਮਤਲਬ, ਤੇ ਇੱਕ ਪੈੜ ਬਚ ਗਈ ਜਿਹੜੀ ਅੱਜ ਵੀ ਜਿਹਦੇ ਦਰਸ਼ਨ ਹੁੰਦੇ ਨੇ। ਸੋ ਸਤਿਗੁਰੂ ਦੀ ਬਹੁਤ ਵੱਡੀ ਕਿਰਪਾ ਏ। ਇੱਕ ਇੱਥੇ ਇਹ ਜਦੋਂ ਸਰੋਵਰ ਬਣਿਆ, ਤਕਰੀਬਨ ਇਹ ਸਰੋਵਰ 2015 ਦੇ ਵਿੱਚ ਬਣਿਆ, ਤਾਂ ਇੱਥੇ ਇਸ ਜਾਣੀ ਦੀ 6-7 ਫੁੱਟ ਡੂੰਘਾ ਜਦੋਂ ਸਰੋਵਰ ਪੁੱਟਿਆ ਗਿਆ ਤਾਂ ਇਹਦੇ ਵਿੱਚ ਹੇਠਾਂ ਤੋਂ ਜਾਂ ਸਾਈਡਾਂ ਤੋਂ ਕਿਤੋਂ ਜਲ ਪ੍ਰਗਟ ਨਹੀਂ ਹੋਇਆ। ਜਿਹੜੀ ਦਰਬਾਰ ਸਾਹਿਬ ਵਾਲੀ ਬਾਹੀ ਆ, ਜਿੱਥੇ ਗੁਰੂ ਮਹਾਰਾਜ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਇਸ ਸਮੇਂ ਸੁਸ਼ੋਭਿਤ ਨੇ, ਉਹਦੇ ਸਾਹਮਣੇ ਜਲ ਕੇ ਇਹ ਜਲ ਆਪਣੇ ਆਪ ਮਤਲਬ 50 ਲੀਟਰ ਦੇ ਕਰੀਬ ਰੋਜ਼ ਪ੍ਰਗਟ ਹੋ ਜਾਂਦਾ ਸੀ। ਤਾਂ ਇਹ ਜਲ ਤਕਰੀਬਨ 20 ਦਿਨ ਦੇ 15-20 ਦਿਨ ਚੱਲਦਾ ਰਿਹਾ। ਉਸ ਤੋਂ ਬਾਅਦ ਇਹ ਢੇਗਾਂ ਡਿੱਗ ਪਈਆਂ ਤੇ ਉਹ ਜਲ ਜਾਣੀ ਦੀ ਢੇਗਾਂ ਦਾ ਪਾਣੀ ਸੁੱਕੀ ਗਿਆ ਤੇ ਫਿਰ ਇਸ ਸਮੇਂ ਇਹ ਪੱਕਾ ਸਰੋਵਰ ਮਤਲਬ ਬਣ ਕੇ ਤਿਆਰ ਆ। ਸੰਗਤਾਂ ਜਲ ਉਦੋਂ ਵੀ ਘਰਾਂ ਨੂੰ ਜਲ ਲੈ ਕੇ ਜਾਂਦੇ ਸੀ। ਸੋ ਉਹ ਮੂਵੀ ਵੀ ਜੇ ਆਪਾਂ ਗੁਰਦੁਆਰਾ ਮੰਜੀ ਸਾਹਿਬ ਟੀਵੀ ਤੇ, YouTube ਤੇ ਜਾਂ ਫੇਸਬੁੱਕ ਤੇ ਆਪਾਂ ਉਹਦੇ ਦਰਸ਼ਨ ਕਰ ਸਕਦੇ ਹਾਂ। ਉਹ ਬਣੀ ਹੋਈ ਆ ਬਾਕਾਇਦਾ, ਉਹਦੇ 'ਚ ਪਾਣੀ ਦਿਖਦਾ ਏ। ਸੋ ਹੁਣ ਜਿਹੜਾ ਨਗਰ ਕੀਰਤਨ ਤਕਰੀਬਨ ਇਹ 2004 ਤੋਂ ਸ਼ੁਰੂ ਹੋਇਆ ਏ, ਮਹਾਨ ਸ਼ਹੀਦੀ ਸ਼ਰਧਾ ਯਾਦਗਾਰ ਨਗਰ ਕੀਰਤਨ ਦੇ ਨਾਲ ਗੁਰਦੁਆਰਾ ਜੋਤੀ ਸਰੂਪ ਫਤਿਹਗੜ੍ਹ ਸਾਹਿਬ ਤੋਂ ਇਹ 14 ਪੋਹ ਨੂੰ ਤੇ ਐਤਕੀ 29 ਦਸੰਬਰ ਨੂੰ ਉੱਥੋਂ ਚੱਲੇਗਾ ਤੇ ਇੱਥੇ ਆ ਕਰਕੇ ਇਹ ਸੰਪੂਰਨਤਾ ਹੁੰਦੀ ਹੈ ਨਗਰ ਕੀਰਤਨ ਦੀ, ਜਿਹਦੇ ਵਿੱਚ ਬਹੁਤ ਸਾਰੀਆਂ ਸੰਗਤਾਂ ਸ਼ਮੂਲੀਅਤ ਕਰਦੀਆਂ ਨੇ। SGPC ਅਤੇ ਸੰਤ ਮਹਾਂਪੁਰਸ਼, ਵੱਡੇ ਵੱਡੇ ਪੰਥਕ ਨੁਮਾਇੰਦੇ ਹੁੰਦੇ ਨੇ। ਸਤਿਗੁਰੂ ਦੀ ਕਿਰਪਾ ਨਾਲ ਬਹੁਤ ਹੀ ਇਸ ਸਥਾਨ ਦਾ ਇਤਿਹਾਸ ਜਿਹੜਾ ਦੂਰ ਦੂਰ ਤੱਕ ਤਕਰੀਬਨ ਜਿਹੜਾ ਤੁਹਾਡੇ ਵਰਗੇ ਗੁਰਮੁਖਾਂ ਦੇ ਰਾਹੀਂ ਜਾ ਰਿਹਾ ਹੈ। ਸੋ ਆਪ ਸਾਰੀਆਂ ਸੰਗਤਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਸਤਿਗੁਰੂ ਕਿਰਪਾ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਡੇ ਦੇਸ਼ ਨੂੰ ਆਜ਼ਾਦ ਹੋਏ 76 ਸਾਲ ਹੋ ਗਏ, ਪਰ ਕਈ ਚੀਜ਼ਾਂ ਵਿੱਚ ਅਜੇ ਵੀ ਸਾਨੂੰ ਆਜ਼ਾਦੀ ਨਹੀਂ ਮਿਲੀ, ਜਿਵੇਂ ਕਿ ਸਰਕਾਰੀ ਦਫ਼ਤਰਾਂ 'ਚ ਆਮ ਲੋਕਾਂ ਲਈ ਧੱਕੇ, ਬਦਇੰਤਜ਼ਾਮੀਆਂ, ਖੱਜਲ ਖੁਆਰੀਆਂ। ਆਜ਼ਾਦੀ ਦੀ ਜੰਗ ਜਿਹੜੀ ਸੀ, ਉਹ ਸਾਡੀਆਂ ਅਗਲੀਆਂ ਪੀੜ੍ਹੀਆਂ ਦੀ ਜ਼ਿੰਦਗੀ ਨੂੰ ਸੌਖੀ ਕਰਨ ਵਾਸਤੇ ਲੜੀ ਗਈ ਸੀ, ਨਾ ਕਿ ਇਸ ਗੱਲ ਵਾਸਤੇ ਕਿ ਸਾਡੇ ਚਾਚੇ, ਤਾਏ, ਪਿਓ, ਦਾਦੇ ਸਰਕਾਰੀ ਦਫ਼ਤਰਾਂ ਦੇ ਧੱਕੇ ਖਾਣ। ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਹੋਰਾਂ ਜੀ ਦੇ ਸੁਪਨਿਆਂ ਨੂੰ ਸਾਕਾਰ ਕਰਨ ਲਈ ਪੰਜਾਬ ਸਰਕਾਰ ਨੇ ਫੈਸਲਾ ਕੀਤਾ ਕਿ ਪੰਜਾਬ ਦੇ ਲੋਕਾਂ ਨੂੰ ਹੁਣ ਸਰਕਾਰੀ ਦਫ਼ਤਰਾਂ ਦੇ ਗੇੜੇ ਨਹੀਂ ਕੱਢਣੇ ਪੈਣਗੇ। ਸਰਕਾਰੀ ਦਫ਼ਤਰ ਖੁਦ ਚੱਲ ਕੇ ਤੁਹਾਡੇ ਘਰ ਆਉਣਗੇ।
ਹੁਣ ਸਰਕਾਰੀ ਦਫ਼ਤਰਾਂ ਦੇ ਚੱਕਰ ਕੱਟਣ ਦੀ ਲੋੜ ਨਹੀਂ। ਬਸ ਡਾਇਲ ਕਰੋ 1076 ਅਤੇ ਸਰਕਾਰੀ ਸਹੂਲਤਾਂ ਆਪਣੇ ਘਰ ਵਿੱਚ ਹੀ ਪਾਓ। ਪੰਜਾਬ ਦੀ ਭਗਵੰਤ ਮਾਨ ਸਰਕਾਰ, ਤੁਹਾਡੇ ਦੁਆਰ।